ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਉਣ ਵਾਲੇ ਦੌਰੇ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸਰਹੱਦੀ ਕਸਬਾ ਅਜਨਾਲਾ ਦੇ ਪਿੰਡ ਬਿਕਰਾਉਰ ਵਿਖੇ 19 ਜਨਵਰੀ ਨੂੰ ਮੁੱਖ ਮੰਤਰੀ ਹਲਕੇ ਵਿੱਚ ਬਣ ਰਹੇ ਨਵੇਂ ਸਰਕਾਰੀ ਕਾਲਜ ਦਾ ਨੀਂਹ ਪੱਥਰ ਰੱਖਣਗੇ। ਇਸ ਨਾਲ ਸਰਹੱਦੀ ਖੇਤਰ ਦੇ ਲੋਕਾਂ ਨੂੰ ਉੱਚ ਸਿੱਖਿਆ ਦੀ ਸੌਗਾਤ ਮਿਲੇਗੀ ਅਤੇ ਨੌਜਵਾਨ ਲੜਕੇ ਲੜਕੀਆਂ ਨੂੰ ਕਾਫੀ ਫਾਇਦਾ ਵੀ ਹੋਵੇਗਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕੀਤਾ। ਸਾਬਕਾ ਮੰਤਰੀ ਧਾਲੀਵਾਲ ਅੰਮ੍ਰਿਤਸਰ ਪ੍ਰਸ਼ਾਸਨ ਸਮੇਤ ਨਵੇਂ ਬਣਨ ਵਾਲੇ ਕਾਲਜ ਦੀ ਜਗ੍ਹਾ ਦਾ ਜਾਇਜ਼ਾ ਲੈਣ ਪਹੁੰਚੇ ਸਨ।
ਹਾਂਜੀ, ਅਸੀਂ ਜਿਹੜੀ 19 ਤਰੀਕ ਨੂੰ ਨੀਂਹ ਪੱਥਰ ਰੱਖਿਆ ਜਾ ਰਿਹਾ, ਉਸ ਸੰਬੰਧ ਦੇ ਵਿੱਚ ਅੱਜ ਆਏ ਹਾਂ। ਐਮਐਲਏ ਸਾਹਿਬ ਤੇ ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਪੁਲਿਸ ਆਫੀਸਰਸ ਨਾਲ ਨੇ। ਸੋ ਅਸੀਂ ਜਿਹੜੀ ਫੰਕਸ਼ਨ ਦੀ ਸਾਈਟ ਹੈ, ਉਸ ਨੂੰ ਦੇਖਣ ਵਾਸਤੇ ਆਏ ਸੀ।
ਕਿਵੇਂ ਦੇ ਪ੍ਰਬੰਧ ਰਹਿਣਗੇ?
ਸੋ ਸਾਡੀ ਕੋਸ਼ਿਸ਼ ਹੋਏਗੀ ਕਿ ਇਹ ਸਾਰਾ ਪ੍ਰੋਗਰਾਮ ਵਧੀਆ ਤਰੀਕੇ ਨਾਲ ਕੀਤਾ ਜਾਵੇ।
Thank you. ਸਾਹਿਬ ਆ ਰਹੇ ਵੀ ਸੀਗੇ।
ਅੱਜ ਸਾਡੇ ਨਾਲ ਸਾਡੇ ਡੀਸੀ ਸਾਹਿਬ ਅੰਮ੍ਰਿਤਸਰ ਤੋਂ, ਸਾਡੇ ਐਸਡੀਐਮ ਸਾਹਿਬ, ਸਾਡੇ ਐਸਪੀ ਸਾਹਿਬ, ਡੀਐਸਪੀ ਸਾਹਿਬ, ਐਕਸੀਅਨ ਸਾਹਿਬ, ਐਕਸੀਅਨ ਮੰਡੀ ਬੋਰਡ, ਐਕਸੀਅਨ ਪੀਡਬਲਯੂਡੀ, ਸਾਰੇ ਅਧਿਕਾਰੀ ਆਏ ਆ। 19 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਆ ਰਹੇ। ਸਾਡੇ ਬਿਕਰਾਹੂਰ ਕਾਲਜ ਮਨਜ਼ੂਰ ਹੋਇਆ, ਉਹਦਾ ਨੀਂਹ ਪੱਥਰ ਰੱਖਣ ਆ ਰਹੇ ਤੇ ਅਸੀਂ ਇਸ ਜਗ੍ਹਾ ਦੇ ਉੱਤੇ ਪਬਲਿਕ ਮੀਟਿੰਗ ਕਰਾਂਗੇ। ਨੀਂਹ ਪੱਥਰ ਉੱਥੇ ਰੱਖਾਂਗੇ ਤੇ ਪਬਲਿਕ ਮੀਟਿੰਗ ਇੱਥੇ ਕਰਾਂਗੇ। ਸੋ ਅੱਜ ਅਸੀਂ ਸਾਰੇ ਪ੍ਰਬੰਧਾਂ ਦਾ ਜਾਇਜ਼ਾ, ਹੈਲੀਪੈਡ ਕਿੱਥੇ ਬਣਾਉਣਾ, ਕਿੱਥੇ ਇਹ ਲੰਗਰ ਲਾਵਾਂਗੇ, ਕਿੱਥੇ ਚੇਅਰ ਲਾਵਾਂਗੇ, ਕਿੱਥੇ ਕੀ ਕੁਝ ਕਰਾਂਗੇ। ਅਸੀਂ ਵਧੀਆ ਸਵਾਗਤ ਕਰਾਂਗੇ ਆਪਣੇ ਮੁੱਖ ਮੰਤਰੀ ਸਾਹਿਬ ਦਾ, ਹਰ ਪੱਖ ਤੋਂ ਵਧੀਆ A1 ਸਵਾਗਤ ਕਰਾਂਗੇ। ਤੇ ਮੈਨੂੰ ਆਸ ਆ ਕਿ ਇਹ ਜਿਹੜਾ ਕਾਲਜ ਆ, ਇਹ ਕਰੀਬ 60 ਪਿੰਡਾਂ ਨੂੰ ਪ੍ਰਭਾਵਿਤ ਕਰੂਗਾ। 60 ਪਿੰਡਾਂ ਦੇ ਗਰੀਬ ਲੋਕਾਂ ਲਈ ਬਹੁਤ ਵੱਡੀ ਸਹੂਲਤ ਹੋਊਗੀ, ਖਾਸ ਤੌਰ ਤੇ ਰਾਜ ਸਿੱਖ ਬਰਾਦਰੀ ਵਾਸਤੇ। ਉਹ ਬਹੁਤ ਵੱਡਾ ਕਾਲਜ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦਿੱਤਾ, ਮੈਂ ਉਹਨਾਂ ਦਾ ਸਦਾ ਧੰਨਵਾਦੀ ਰਹੂੰਗਾ, ਰਿਣੀ ਰਹਾਂਗੇ। ਸੋ ਉਹਦੀਆਂ ਤਿਆਰੀਆਂ ਆਪਾਂ ਕਰ ਰਹੇ ਹਾਂ। ਬਸ 19 ਨੂੰ ਮਿਲਦੇ।
ਸਾਨੂੰ ਲੱਗਦਾ ਪਿਛਲੇ ਕਈ ਸਾਲਾਂ ਦੀ ਡਿਮਾਂਡ ਸੀ ਬਾਰਡਰ ਏਰੀਆ ਦੇ ਲੋਕਾਂ ਦੀ, ਜਿਹੜੀ ਪੂਰੀ ਹੋਣ ਜਾ ਰਹੀ।
ਬਿਲਕੁਲ, ਬੜੀਆਂ ਪੁਰਾਣੀਆਂ ਡਿਮਾਂਡਾਂ ਸਭ ਆ, ਪੁਰਾਣੀਆਂ ਹੀ ਪੂਰੀਆਂ ਕਰਦੇ ਹਾਂ ਆਪਾਂ। ਆਹ ਸ਼ੈੱਡ ਸ਼ੁੱਡ ਕਦੀ ਬਣੇ ਵੇਖੇ ਕਿਸੇ ਨੇ? ਦੇਖੋ ਕਿੱਦਾਂ ਸ਼ੈੱਡ ਬਣ ਰਹੇ ਮੰਡੀਆਂ ਦੇ ਵਿੱਚ। ਆਪਾਂ ਸਾਰੇ ਕੰਮ ਨਵੇਂ ਕਰ ਰਹੇ ਹਾਂ ਜਿਹੜੇ ਲੋਕ ਵਿਚਾਰੇ ਪੁਰਾਣੇ ਸਮਿਆਂ ਤੋਂ ਉਡੀਕਦੇ ਸੀਗੇ। ਤੇ ਕਾਲਜ ਤੇ ਜਦੋਂ ਉੱਥੇ ਉਸ ਏਰੀਏ 'ਚ ਕੋਈ ਵੀ ਵੀਆਈਪੀ ਜਾਂਦਾ ਸੀਗਾ, ਅਸੀਂ 22 ਦੀ ਇਲੈਕਸ਼ਨ ਦੇ ਵਿੱਚ ਸਾਡੇ ਦਿੱਲੀ ਦੇ ਡਿਪਟੀ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜੀ ਮੇਰੀ ਇਲੈਕਸ਼ਨ ਦੇਖਦੇ ਸੀਗੇ, ਉਹ ਮੇਰੇ ਨਾਲ ਗਏ ਤਾਂ ਅਸੀਂ ਸੈਦੋ ਗਾਜੀ ਪਿੰਡ ਦੇ ਵਿੱਚ ਮੀਟਿੰਗ ਕੀਤੀ ਤੇ ਉੱਥੇ ਉਹਨਾਂ ਨੇ ਅਨਾਉਂਸ ਕੀਤਾ ਵੀ ਕਾਲਜ ਬਣਾਵਾਂਗੇ।
ਜਦੋਂ ਅਨਾਉਂਸ ਕੀਤਾ, ਇਹ ਵਿਰੋਧੀ ਤੰਜ ਕੱਸਦੇ, ਕਹਿੰਦੇ ਕਿੱਥੇ ਬਣਨਾ।
ਉਹ ਕਹਿੰਦੇ ਜੀ ਐਵੇਂ ਉਦਾਂ ਹੀ ਅਨਾਉਂਸ ਕਰਦਾ, ਸਮਝੇ ਕਿ ਨਹੀਂ ਗੱਲ?
ਕਹਿੰਦੇ ਬਾਰਡਰ ਤੇ ਕਿਹਨੇ ਜਾਣਾ?
ਬਾਰਡਰ ਤੇ ਕਿੰਨੇ ਜਾਣਾ? ਤਾਂ ਦੇਖ ਲਓ ਹੁਣ ਤੁਸੀਂ, ਬਣ ਗਿਆ ਕਿ ਨਹੀਂ? 15 ਕਰੋੜ ਰੁਪਈਆ ਵੀ ਆ ਗਿਆ, ਟੈਂਡਰ ਹੋ ਗਏ, ਸਭ ਕੁਝ ਹੋ ਗਿਆ। ਸੋ ਜੇ ਤੁਹਾਡਾ ਇਰਾਦਾ ਹੋਵੇ, ਤੁਸੀਂ ਹਰ ਕੰਮ ਕਰ ਸਕਦੇ ਹੋ।
ਕੀ ਲੱਗਦਾ?
ਲੱਗਦਾ ਕਾਲਜ ਬਣਨਾ ਹੁਣ ਅਫਸਰ ਜਿਹੜੇ ਅਫਸਰਸ਼ਾਹੀ ਨਿਕਲੇਗੀ ਇੱਥੋਂ, ਬੱਚੇ ਜਦੋਂ ਪੜ੍ਹਨਗੇ ਕਾਲਜ ਦੇ ਵਿੱਚ ਜਿਹੜਾ ਵਾ ਮੁਕਾਮ ਹਾਸਲ ਕਰਨਗੇ।
ਬਿਲਕੁਲ, ਕਾਲਜ ਬਣੂਗਾ ਤੇ ਸਾਡੇ ਗਰੀਬਾਂ ਦੇ ਬੱਚੇ ਜਿਹੜੇ ਆ, ਜਿੱਥੇ ਫੀਸਾਂ ਘੱਟ ਹੋਣਗੀਆਂ, ਫੀਸਾਂ ਹੋਣਗੀਆਂ ਹੀ ਨਹੀਂ, ਸਾਡੇ ਗਰੀਬ ਲੋਕਾਂ ਦੇ ਬੱਚੇ ਪੜ੍ਹ ਲਿਖ ਕੇ ਅੱਗੇ ਜਾਣਗੇ, ਸਾਡੇ ਇਲਾਕੇ ਦਾ ਨਾਂ ਰੋਸ਼ਨ ਕਰਨਗੇ।
ਦਿਹਾਤ ਏਰੀਏ ਦੀਆਂ ਲੜਕੀਆਂ, ਦਿਹਾਤ ਏਰੀਏ ਦੀਆਂ ਸਪੈਸ਼ਲੀ ਜੇ ਗੱਲ ਕਰੀਏ ਤਾਂ ਉਹਨਾਂ ਨੂੰ ਜਿਹੜਾ ਸ਼ਹਿਰ ਭੇਜਣ ਵਿੱਚ ਮੁਸ਼ਕਲ ਸਮਝਦੇ ਸੀ ਘਰਦੇ ਉਹਨਾਂ ਦੇ।
ਨਾ ਨਾ, ਹੁਣ ਨਹੀਂ, ਉਹ ਤਾਂ ਬਹੁਤ ਖੁਸ਼ ਨੇ। ਉਹ ਰਾਸਿਕ ਸਾਰੇ ਬਹੁਤ ਖੁਸ਼ ਆ। ਉਹਨਾਂ ਦੀਆਂ ਧੀਆਂ ਸਾਰੀਆਂ ਸਾਡੀਆਂ ਧੀਆਂ ਨੇ ਉਹ। ਉਹਨਾਂ ਦੀਆਂ ਧੀਆਂ ਸਾਈਕਲਾਂ ਤੇ ਵੀ ਆ ਸਕਦੀਆਂ ਉੱਥੇ, ਉਹ 5-7 ਕਿਲੋਮੀਟਰ ਦੇ ਵਿੱਚ ਜਿੱਧਰ ਦੀ ਮਰਜ਼ੀ ਆ ਸਕਦੀਆਂ। ਇਸ ਕਰਕੇ ਉਹ ਕਾਲਜ ਬਹੁਤ ਵਧੀਆ ਸਹਾਈ ਹੋਊਗਾ ਆਮ ਲੋਕਾਂ ਦਾ।
ਪਬਲਿਕ ਮੀਟਿੰਗ ਵਿੱਚ ਕਿੰਨੀ ਗੈਦਰਿੰਗ ਹੋਈ, ਕੀ ਲੱਗਦਾ ਰੈਲੀ ਦਾ ਰੂਪ ਧਾਰੇਗੀ ਉਦੋਂ ਜੀ?
ਉਹ ਕਹਿੰਦੇ ਸਾਨੂੰ ਤਾਂ ਸੀਐਮ ਸਾਹਿਬ ਨੇ ਕਿਹਾ ਵੀ ਘੱਟ ਕਰੋ, ਮਤਲਬ ਐ ਤਾਂ ਠੀਕ ਨਹੀਂ, ਪਰ ਅਸੀਂ ਫੇਰ ਵੀ ਭਲੇ ਪਿੰਡ ਜੋ ਸੀਐਮ ਸਾਹਿਬ ਆਏ 2,500-3,000 ਬੰਦਾ ਉਦੋਂ ਹੋ ਗਿਆ। ਹੁਣ ਵੀ ਅਸੀਂ 3-4 ਹਜ਼ਾਰ ਬੰਦੇ ਦਾ ਕਰਾਂਗੇ ਵਧੀਆ। ਹਾਂ, ਵਧੀਆ ਕਰ ਲਾਂਗੇ। ਲੋਕ ਬਹੁਤ ਮਾਨ ਸਾਹਿਬ ਨਾਲ ਬਹੁਤ ਪਿਆਰ ਕਰਦੇ ਆ।
ਮਾਨ ਸਾਹਿਬ ਨੂੰ ਕਰਦੇ ਆ, ਵੱਡੀ ਸੌਗਾਤ ਮਿਲਣ ਜਾ ਰਹੀ ਆ।
ਭਗਵੰਤ ਮਾਨ ਜੀ ਨੂੰ ਲੋਕ ਪਿਆਰ ਕਰਦੇ ਆ। ਜਦੋਂ ਪਤਾ ਲੱਗ ਗਿਆ ਉਦੋਂ ਉਸੇ ਲਈ ਸਰ ਦੇਖਿਓ ਤੁਸੀਂ ਕੀ ਬਣਦਾ।
ਵੀਰਾ ਘੱਟ ਕੇ ਲੋਕ
ਹਾਂ, ਬਹੁਤ ਵੇਖਿਓ ਇੱਥੇ ਬੰਦਾ ਬੰਦਾ ਹੋ ਜਾਊਗਾ ਚਾਰ ਸਵੇਰੇ, ਠੀਕ ਹੈ ਨਾ? ਹਾਂ, ਠੀਕ।